Punjab ਦੇ ਸਰਦਾਰ ਜੁਝਾਰ ਸਿੰਘ ਨੇ ਥੱਪੜ ਵਾਲੀ ਗੇਮ ਦੇ ਵਿੱਚ ਦੁਨੀਆ ਹਿਲਾ ਦਿੱਤੀ ਸੀ, ਪਰ ਹੁਣ ਇੱਕ ਹੋਰ ਨੌਜਵਾਨ ਨੇ ਦੁਨੀਆ ਹਿਲਾ ਰੱਖੀ ਆ, ਪ੍ਰਗਟ ਸਿੰਘ ਗਿੱਲ ਨੇ, ਜਿਨ੍ਹਾਂ ਨੇ ਇਸ ਤਾਰ ਵਾਲੇ ਗੋਲੇ ਦੀ ਗੇਮ ਦੇ ਨਾਲ, ਯਾਨੀ ਕਿ ਹੈਮਰ ਥਰੋ, ਇਸ ਗੇਮ ਦੇ ਨਾਲ ਦੁਨੀਆ ਹਿਲਾ ਰੱਖੀ ਆ ਔਰ ਇਹਨਾਂ ਦਾ ਰਿਕਾਰਡ ਕੋਈ ਵੀ ਨਹੀਂ ਤੋੜ ਰਿਹਾ। ਪੂਰੀ ਦੁਨੀਆ 'ਚ ਝੰਡੇ ਗੱਡ ਦਿੱਤੇ ਨੇ। ਅੱਜ ਇਹਨਾਂ ਦੀ ਖਾਸ ਇੰਟਰਵਿਊ ਕਰਾਂਗੇ, ਕਿੱਥੇ ਕਿੱਥੇ ਖੇਡੇ ਨੇ, ਕੀ ਪ੍ਰੋਫਾਈਲ ਆ, ਪੂਰੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਵੇਂ ਗੋਰਿਆਂ ਨੂੰ ਮੁੱਦੇ ਮਾਰਤਾ ਸੀ ਜੁਝਾਰ ਸਿੰਘ ਨੇ, ਇਹਨਾਂ ਦੀ ਵੀ ਪ੍ਰੋਫਾਈਲ ਰਲਦੀ ਮਿਲਦੀ ਆ। ਇਹਨਾਂ ਨੇ ਵੀ ਦੁਨੀਆ ਦੂਜੇ ਪਾਸੇ ਲਾ ਰੱਖੀ ਆ। ਪੂਰੀ ਗੱਲਬਾਤ ਜਾਣਾਂਗੇ, ਕਿੱਥੋਂ ਦੇ ਰਹਿਣ ਵਾਲੇ ਨੇ, ਪੂਰੀ ਕਹਾਣੀ, ਕਦੋਂ ਤੋਂ ਇਸ ਗੇਮ ਦੇ ਵਿੱਚ ਆਏ ਸੀ ਔਰ ਇਹ ਗੇਮ ਤੁਸੀਂ ਪਹਿਲਾਂ ਦੇਖੀ ਆ, ਖੇਡੀ ਆ ਜਾਂ ਨਹੀਂ ਦੇਖੀ, ਇਸ ਦੇ ਬਾਰੇ ਵੀ ਪੂਰੀ ਗੱਲਬਾਤ ਕਰਾਂਗੇ। ਪ੍ਰਗਟ ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਤਾਰ ਵਾਲੀ ਗੇਮ ਵੇਖ ਕੇ ਕੁਝ ਕਹਿਣਗੇ ਵੀ ਇਹ ਤਾਰ ਵਾਲੀ ਗੇਮ 'ਚ ਦੁਨੀਆ ਹਿਲਾਤੀ, ਗੋਲੇ ਜਿਹੇ ਨਾਲ ਹੀ ਦੁਨੀਆ ਹਿਲਾਤੀ। ਥੱਪੜ 'ਚ ਤਾਂ ਲੋਕਾਂ ਨੇ ਵੇਖਿਆ, ਉਹ ਵੀ ਪਹਿਲੀ ਵਾਰੀ ਵੇਖਿਆ ਸੀ ਵੀ ਪੰਜਾਬੀ ਥੱਪੜ ਮਾਰ ਕੇ, ਗਾਣੇ ਸੀ ਪਹਿਲਾਂ ਤਾਂ ਵੀ ਅਸਲਾ ਖੋਹ ਲੈਂਦਾ, ਤੇ ਹੁਣ ਥੱਪੜ ਮਾਰ ਕੇ ਉਹਨਾਂ ਨੇ ਅੰਗਰੇਜ਼ ਮੁੱਦਾ ਮਾਰਤਾ।
ਹਾਂਜੀ
ਤੇ ਕਹਿੰਦੇ ਵੀ ਤੁਹਾਡੀਆਂ ਵੀ ਚਰਚਾ ਹੁਣ ਹੋ ਰਹੀ ਆ ਵੀ ਗੋਲਾ ਸੁੱਟ ਕੇ ਕਹਿੰਦੇ ਦੁਨੀਆ ਹਿਲਾ ਰਹੇ ਹੋ।
ਹਾਂਜੀ ਹਾਂਜੀ ਇਹ ਹੈਗਾ ਜੀ ਹੈਮਰ ਥਰੋ ਇਹਨੂੰ ਕਹਿੰਦੇ ਨੇ, ਓਲੰਪੀਅਨ ਗੇਮ ਇਹ ਬਹੁਤ ਹੀ ਪੁਰਾਣੀ, ਜਦੋਂ ਤੋਂ ਐਥਲੈਟਿਕਸ ਸਟਾਰਟ ਹੋਈ ਆ ਉਦੋਂ ਤੋਂ ਹੀ ਇਹ ਸਟਾਰਟ ਆ ਗੇਮ।
ਜੀ। ਜੀ।
ਪਹਿਲਾਂ ਇਹ ਇੱਕ ਹਥੌੜਾ ਟਾਈਪ ਹੁੰਦਾ ਸੀ, ਉਹਨੂੰ ਤਾਂ ਹੀ ਆਪਾਂ ਇੰਗਲਿਸ਼ ਦਾ ਸ਼ਬਦ ਹੈਮਰ ਆ, ਉਹ ਹੈਮਰ ਕਰਕੇ ਹੀ ਇਹਨੂੰ ਸੁੱਟਿਆ ਜਾਂਦਾ ਸੀਗਾ ਡੰਡੇ ਦੇ ਨਾਲ। ਹੌਲੀ ਹੌਲੀ ਇਹਦੇ 'ਚ ਸੰਗਲੀ ਪੈ ਗਈ, ਫਿਰ ਤਾਰ, ਫਿਰ ਦੂਜੀ ਤਾਰ, ਫਿਰ ਹੁਣੇ ਤਾਰ। ਇਹ ਬਹੁਤ ਪੁਰਾਣੀ ਰਵਾਇਤੀ ਓਲੰਪਿਕ ਟਾਈਮ ਦੀ ਜਦੋਂ ਸਟਾਰਟ ਹੋਈ ਉਦੋਂ ਦੀ ਗੇਮ ਹੈ, ਨਵੀਂ ਨਹੀਂ ਗੇਮ ਹੈ, ਬਹੁਤ ਪੁਰਾਣੀ। ਕੁਛ ਲੋਕਾਂ ਨੂੰ ਪਤਾ ਹੈ, ਕੁਛ ਕਈਆਂ ਲੋਕਾਂ ਨੂੰ ਨਹੀਂ ਪਤਾ ਅਜੇ ਤੱਕ ਇਸ ਚੀਜ਼ ਦਾ ਲੱਗਿਆ, ਕਿਉਂਕਿ ਆਪਣੇ ਨਿਊਜ਼ ਚੈਨਲਾਂ 'ਤੇ ਜਾਂ ਜੋ ਵੀ ਚੈਨਲ ਨੇ ਉਹਨਾਂ 'ਤੇ ਜ਼ਿਆਦਾਤਰ ਆਪਣੇ ਇੰਡੀਆ 'ਚ ਖਾਸ ਕਰਕੇ ਕ੍ਰਿਕਟ ਦਿਖਾਇਆ ਜਾ ਰਿਹਾ, ਇਹ ਵਾਲੀਆਂ ਗੇਮਾਂ ਘੱਟ ਦਿਖਾਈਆਂ ਜਾ ਰਹੀਆਂ, ਉਹਦੇ ਕਰਕੇ ਲੋਕਾਂ ਨੂੰ ਆਪਣੇ ਨਹੀਂ ਪਤਾ ਜ਼ਿਆਦਾਤਰ ਲੱਗ ਸਕਿਆ।
ਹੂੰ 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 ਅੱਛਾ, ਇਹ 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 ਫਿਰ ਮੈਂ ਇੱਕ ਹੋਰ ਸਵਾਲ ਕਰਨ ਲੱਗਾ ਸੀ, ਇਹ ਫਿਰ ਗੋਲਾ ਕਿੰਨੀ ਕੁ ਦੂਰ ਸੁੱਟ ਦਿੰਦੇ ਹੋ?
ਅਤੇ ਮੈਂ
ਤੇ ਦੂਜੀਆਂ ਕੰਟਰੀਆਂ 'ਚ ਕਹਿੰਦੇ ਕਾਫੀ ਕੰਟਰੀਆਂ 'ਚ ਖੇਡ ਕੇ ਆਏ ਹੋ, ਇੰਟਰਨੈਸ਼ਨਲ ਪਲੇਅਰ ਹੋ, ਤੇ ਫਿਰ ਦੁਨੀਆ ਅੱਗੇ ਲਾ ਰੱਖੀ ਆ।
ਹਾਂਜੀ ਹਾਂਜੀ ਪਰਮਾਤਮਾ ਦੀ ਕਿਰਪਾ ਨਾਲ ਅਜੇ ਤੱਕ ਮਿਹਰ ਹੀ ਆ, ਅੱਗੇ ਸੁੱਟਦੇ ਪਏ ਹਾਂ ਅਤੇ ਰਿਕਾਰਡ ਨਵੇਂ ਤੋਂ ਨਵੇਂ ਕਰਦੇ ਪਏ ਹਾਂ। ਨਾ ਹੀ ਪਿਛਲਾ ਰਿਕਾਰਡ ਮੇਰਾ ਕਿਸੇ ਨੇ ਤੋੜਿਆ ਅਤੇ ਨਵਾਂ ਹੁਣ ਬਣਾਇਆ, ਪਰ ਮੇਰੇ ਮਿਹਰ ਆ ਵੀ ਇਹ ਵੀ ਨਹੀਂ ਟੁੱਟੇਗਾ, ਅੱਗੇ ਵੀ ਹੋਰ ਨਵੇਂ ਬਣਵਾ ਬਣਾਵਾਂਗੇ।
ਹੂੰ
ਮਹਾਰਾਜ ਮਿਹਰ ਰੱਖੇ ਅਤੇ ਤੁਹਾਡੇ ਵਰਗੇ ਸਾਰੇ ਭਰਾਵਾਂ ਦਾ ਆਸ਼ੀਰਵਾਦ ਰਵੇ। ਦੋ ਹਜ਼ਾਰ ਉੱਨੀ ਦੇ ਵਿੱਚ ਵੀ ਬਣਾਇਆ ਸੀਗਾ ਮੈਂ ਨਵਾਂ ਰਿਕਾਰਡ, ਹੁਣ ਦੁਬਾਰਾ ਫਿਰ ਮੈਂ ਚਾਲੀ ਪਲੱਸ ਦੇ ਵਿੱਚ ਇਹ ਬਣਾ ਕੇ ਆਇਆ ਹਾਂ। ਮਲੇ ਪਹਿਲਾਂ ਮਲੇਸ਼ੀਆ ਵਿੱਚ ਬਣਾਇਆ ਸੀਗਾ, ਹੁਣ ਇਹ ਚੇਨਈ ਦੇ ਵਿੱਚ ਹੋਈਆਂ ਸੀਗੀਆਂ ਤੇਈਵੀਂ ਏਸ਼ੀਅਨ ਗੇਮ, ਉਹਨਾਂ ਦੇ ਵਿੱਚ ਬਣਾ ਕੇ ਆਇਆ ਨਵਾਂ ਰਿਕਾਰਡ।
ਹੂੰ ਅੱਛਾ, ਇਹ ਕਿੰਨਾ ਕੁ ਭਾਰਾ ਹੁੰਦਾ ਹੈ ਗੋਲਾ? ਔਰ ਇਹ ਸੁੱਟਣ ਵਾਲੀ ਤਾਂ ਅਸੀਂ ਦੇਖਿਆ ਜੋ ਤੁਸੀਂ ਇੱਥੇ ਪ੍ਰੈਕਟਿਸ ਕਰਦੇ ਹੁੰਦੇ ਹੋ, ਤਾਂ ਇਹ ਭਾਰਾ ਕਿੰਨਾ ਕੁ ਹੁੰਦਾ ਗੋਲਾ ਤੇ ਪ੍ਰੈਕਟਿਸ ਕਿੰਨੀ ਕੁ ਲੱਗਦੀ ਆ, ਕਿੰਨਾ ਕੁ ਜ਼ੋਰ ਲੱਗਦਾ ਇਹਦੇ 'ਚ? ਕਿਉਂਕਿ ਤਾੜੀਆਂ ਮਾਰਨ ਵਾਲਿਆਂ ਦਾ ਜ਼ੋਰ ਵੀ ਵਾਹਵਾ ਲੱਗ ਜਾਂਦਾ ਨਾ ਜਦੋਂ ਪੋਜੀਸ਼ਨ ਲੈਂਦੇ ਹੋ।
ਇਹ ਇੱਦਾਂ ਚੁੱਕਣ 'ਚ ਤਾਂ ਜੀ ਕੋਈ ਜ਼ਿਆਦਾ ਨਹੀਂ ਲੱਗਦਾ, ਸਵਾ ਸੱਤ ਕਿੱਲੋ ਦਾ weight ਸੋਲਾਂ ਪਾਉਂਡ ਹੁੰਦਾ ਜੀ ਇਹ। ਅਤੇ ਬਾਕੀ ਜਿਵੇਂ ਇਹਨੂੰ ਆਪਾਂ ਫੋਰਸ ਨਾਲ ਘੁਮਾਉਣੇ ਇਹਦਾ weight ਉਹ ਗਤੀ ਦੇ ਮੁਤਾਬਕ ਕਾਫੀ ਬਣ ਜਾਂਦਾ। ਹੁਣ ਜਿਵੇਂ ਮੰਨ ਲਾ ਇੱਕ ਕੈਲਕੂਲੇਟਰ ਕੀਤਾ, ਜੋ ਸੱਠ ਮੀਟਰ ਦੀ ਦੂਰੀ ਜਾਂਦਾ ਤੇ ਇਹਦਾ ਤਿੰਨ ਸੌ ਕਿਲੋ ਦੇ ਕਰੀਬ weight ਬਣ ਜਾਂਦਾ। ਇੰਨੀ ਖਿੱਚ ਪੈਂਦੀ, ਪਾਵਰ, ਇੱਕ ਬੰਨੇ ਫੋਰਸ ਇਹਦੀ, ਇੱਕ ਬੰਨੇ ਬਾਡੀ ਆਪਣੀ ਦੀ, ਇੰਨੀ ਜ਼ਿਆਦਾ ਫੋਰਸ ਨਾਲ ਇਹ ਸੁੱਟਣਾ ਪੈਂਦਾ ਇਹ। ਤੇ ਬਾਕੀ ਇਹ ਵੀ ਇੱਕ ਦਿਨ ਦਾ ਅਭਿਆਸ ਨਹੀਂਗਾ, ਇਹ ਸਾਲਾਂ ਬੱਧੀ ਅਭਿਆਸ ਆ। ਜਿੰਨਾ ਕੋਈ ਪੁਰਾਣਾ ਜਿਵੇਂ ਜਿਵੇਂ ਹੁੰਦਾ ਜਾਂਦਾ ਹਰੇਕ ਇਵੈਂਟ ਦੇ ਵਿੱਚ ਜਾਂ ਕੋਈ ਵੀ ਹੈਗਾ ਆਪਣਾ, ਉਹਦੇ ਵਿੱਚ ਉਨਾ ਹੀ ਕਾਮਯਾਬ ਹੁੰਦਾ। ਤੇ ਮਿਹਨਤ ਵਾਲਾ ਕੰਮ ਆ ਬਹੁਤ ਜ਼ਿਆਦਾ।
ਹੂੰ ਅੱਛਾ, ਜਿਵੇਂ ਅ, ਜੁਝਾਰ ਸਿੰਘ ਵਾਲੀ ਗੇਮ ਤੋਂ ਬਾਅਦ ਬੜੀ ਚਰਚਾ ਹੋਈ ਮੀਡੀਆ ਦੇ ਵਿੱਚ ਉਹ ਥੱਪੜ ਨੂੰ ਲੈ ਕੇ, ਅ, ਇਸ ਗੇਮ ਨੂੰ ਲੈ ਕੇ ਗੋਰਿਆਂ ਦੇ ਦੇਸ਼ ਜਾਂਦੇ ਹੋ, ਉੱਥੇ ਖੇਡਦੇ ਹੋ, ਅ, ਪੋਜੀਸ਼ਨਾਂ ਲੈ ਕੇ ਆਉਂਦੇ ਹੋ, ਗੋਲਡ ਮੈਡਲ ਵੀ ਤੁਸੀਂ ਦੱਸਿਆ ਵੀ ਲੈ ਕੇ ਆਏ ਹੋ, ਤੇ ਉੱਥੇ ਫਿਰ ਗੋਰੇ ਕੀ ਸੋਚਦੇ ਨੇ ਵੀ ਇੱਕ ਪੰਜਾਬੀ ਆ ਕੇ ਫਿਰ ਖਰੂ ਪਾ ਗਿਆ?
ਹਾਂਜੀ ਹਾਂਜੀ, ਉਹ ਤਾਂ ਹੈ ਕਿ ਜੇ ਨਾਲ ਕੰਪੀਟੀਟਰ ਹੁੰਦੇ, ਜਿਵੇਂ ਹੁਣ ਮੈਂ ਇੱਥੇ ਗਿਆ ਸੀ, ਮੇਰੇ ਨਾਲ ਪੰਜਾਹ ਦੇ ਕਰੀਬ ਕੰਪੀਟੀਟਰ ਸੀ ਇਸੇ ਗੇਮ ਦੇ। ਬਾਕੀ ਟੋਟਲ ਜਿਹੜੇ ਹੁਣ ਗੇਮ ਹੋਈ ਏਸ਼ੀਆ ਦੇ ਵਿੱਚ ਬਿਆਲੀ ਸੌ ਦੇ ਲਗਭਗ ਜੋ ਐਥਲੀਟ ਉਹਨਾਂ ਨੇ ਭਾਗ ਲਿਆ ਸੀਗਾ। ਤੇ ਜਿਹੜਾ ਮੇਰਾ ਹੈਮਰ ਵਾਲਾ ਸੀਗੇ, ਇਹਦੇ ਵਿੱਚ ਅਸੀਂ ਪੰਜਾਹ ਕੰਪੀਟੀਟਰ ਸੀਗੇ। ਉਹਦੇ ਵਿੱਚ ਫਾਈਨਲ ਤੇ ਬਾਅਦ ਵਿੱਚ ਜਿਵੇਂ ਦਸ ਬਾਰਾਂ ਕੱਢਦੇ ਸੀਗੇ, ਬਾਰਾਂ ਉਹਨਾਂ ਦਾ ਸਾਡਾ ਫਾਈਨਲ ਹੋਇਆ ਸੀਗਾ। ਉਹ ਨਾਲ ਦਿਆਂ ਨੂੰ ਤਾਂ ਫਿਰ ਹੁੰਦਾ ਹੀ ਆ ਵੀ ਇਹ ਮੁੰਡਾ ਵੀ ਇੱਦਾਂ ਸਾਡੇ ਤੋਂ ਇੰਨਾ ਜ਼ਿਆਦਾ ਅੱਗੇ ਸੁੱਟ ਰਿਹਾ, ਇਸ ਚੀਜ਼ ਦਾ ਤਾਂ ਹੁੰਦਾ ਹੀ ਹੁੰਦਾ।
ਕਦੇ ਜੈਲਸੀ ਜੁਲਸੀ ਵੀ ਕਰ ਲੈਂਦੇ ਆ ਅ, ਗੋਰੇ ਵੀ, ਮਤਲਬ ਇਹ ਯਾਰ ਪੰਜਾਬੀ ਅ, ਮਤਲਬ ਬਾਜੀ ਜਿੱਤ ਜਾਂਦੇ ਹਰ ਵਾਰੀ, ਕਦੇ ਜੈਲਸੀ ਜੁਲਸੀ ਕਰਦੇ, ਮਾੜੀ ਮੋਟੀ ਫੀਲ ਹੁੰਦਾ ਕਦੇ ਉਹਨਾਂ ਦੇ ਚਿਹਰੇ ਤੋਂ?
ਨਹੀਂ, ਫੀਲ ਹੈ ਵੀ ਜੈਲਸੀ ਉਹ ਨਹੀਂ ਕਰਦੇ, ਸਗੋਂ ਆਪਣੇ ਜਿਹੜੇ ਜ਼ਿਆਦਾਤਰ ਆਪਣੇ ਪੰਜਾਬੀ ਕਰ ਸਕਦੇ ਕਹਿ ਸਕਦੇ ਆ, ਉਹਨਾਂ ਦੇ ਵਿੱਚ ਵੀ ਜੋ ਕੋਈ ਵੀ ਖੇਡਣ ਆਉਂਦਾ ਉਹਨੂੰ ਖੁੰਦਕ ਹੁੰਦੀ ਵੀ ਮੈਂ ਜਿੱਤਾਂ। ਇਹ ਹੁੰਦੀ ਹਰੇਕ ਹੀ ਭਾਵਨਾ, ਇਹੀ ਜਿੱਤ ਦੀ ਭਾਵਨਾ ਲੈ ਕੇ ਆਉਂਦਾ, ਤੇ ਐਵੇਂ ਹੀ ਆਪਾਂ ਜਿੱਤ ਦੀ ਭਾਵਨਾ ਲੈ ਕੇ ਗਏ ਹਾਂ। ਬਸ ਅੱਗੇ ਤਕਦੀਰ ਸਾਥ ਦਿੰਦੀ ਆ, ਮਿਹਨਤ ਸਾਰੇ ਲਾ ਕੇ ਆਉਂਦੇ।
ਕਿੱਥੇ ਕਿੱਥੇ ਫਿਰ ਇਸ ਗੇਮ ਨੂੰ ਖੇਡ ਕੇ ਆਏ ਹੋ, ਕਿਹੜੀ ਕਿਹੜੀ ਜਗ੍ਹਾ ਤੇ, ਕਿਹੜੀ ਕਿਹੜੀ ਕੰਟਰੀ 'ਚ?
ਇਹ ਜੀ ਪਹਿਲਾਂ ਉਹੀ ਤੁਹਾਨੂੰ ਦੱਸਿਆ ਦੋ ਹਜ਼ਾਰ ਨਾ ਉੱਨੀ ਦੇ ਵਿੱਚ ਮਲੇਸ਼ੀਆ ਗਿਆ ਸੀਗਾ, ਉੱਥੇ ਮੇਰਾ ਮੈਂ ਰਿਕਾਰਡ ਕਰਕੇ ਆਇਆ ਸੀ। ਉਸ ਤੋਂ ਪਹਿਲਾਂ ਮੈਂ ਕਾਲਜ ਟਾਈਮ 'ਤੇ ਸਾਡੀ ਜਿਵੇਂ ਹੋਈ ਸੀ ਵਰਲਡ ਯੂਨੀਵਰਸਿਟੀ ਤੁਰਕੀ ਦੇ ਵਿੱਚ। ਉਸ ਤੋਂ ਬਾਅਦ ਫਿਰ ਮੈਂ ਆ ਗਿਆ ਸੀ ਰੇਲ 'ਚ ਜੁਆਇਨ ਕਰ ਲਈ। ਰੇਲਵੇ ਦੇ ਵਿੱਚ ਮੈਂ ਲਗਾਤਾਰ ਪੰਦਰਾਂ ਸਾਲ ਮੈਡਲ ਲਏ ਨੇ। ਦੋ ਹਜ਼ਾਰ ਉੱਨੀ ਦੇ ਵਿੱਚ ਮੇਰਾ ਲਾਸਟ ਮੈਡਲ ਸੀਗਾ ਰੇਲਵੇ ਦਾ। ਉਸ ਤੋਂ ਬਾਅਦ ਫਿਰ ਮੇਰੇ ਥੋੜ੍ਹੀ ਇੰਜਰੀ ਆ ਗਈ, ਫਿਰ ਛੱਡਤਾ ਸੀ। ਉਸ ਤੋਂ ਬਾਅਦ ਫਿਰ ਪਰਮਾਤਮਾ ਦੀ ਮਿਹਰ ਨਾਲ ਦੁਬਾਰਾ ਸਟਾਰਟ ਕੀਤਾ ਤੇ ਹੁਣ ਫਿਰ ਤੁਹਾਡੇ ਸਾਹਮਣੇ ਆ।
ਹੁਣ ਜੌਬ ਤੇ ਹੋ ਤੁਸੀਂ ਇਸ ਟਾਈਮ?
ਹਾਂਜੀ, ਜੌਬ ਤੇ ਰੇਲਵੇ ਦੇ ਵਿੱਚ ਸਪੋਰਟਸ ਕੋਟੇ ਦੇ ਵਿੱਚ ਹੀ ਹੋਇਆ ਸੀ ਮੈਂ।
ਹੂੰ ਉਧਰੋਂ ਵੀ ਹੁਣ ਫਿਰ ਜਾਂਦੇ ਹੋ ਖੇਡਣ ਦੇ ਲਈ?
ਹਾਂਜੀ, ਉੱਧਰੋਂ ਵੀ ਜਾ ਰਿਹਾ ਨਾਲ ਨਾਲ, ਉੱਧਰ ਵੀ ਮੇਰੇ ਕੰਟੀਨਿਊ ਮੈਡਲ ਨੇ। ਉਹ ਵੀ ਮੇਰੇ ਸਭ ਤੋਂ ਜ਼ਿਆਦਾ, ਜਿਵੇਂ ਮੈਂ ਰੇਲ ਕੋਈ ਫੈਕਟਰੀ ਕਪੂਰਥਲੇ ਸੀਗਾ, ਉਹਦੇ ਵਿੱਚ ਸਭ ਤੋਂ ਜ਼ਿਆਦਾ ਜੋ ਭਰਤੀ ਹੋਈ ਮੈਂ ਕਦੇ ਖਾਲੀ ਨਹੀਂ ਆਇਆ। ਮਾਂ ਦੇ ਮਿਹਰ ਨਾਲ ਜਿੰਨੀ ਵਾਰ ਗਿਆ ਮੈਡਲ ਲੈ ਕੇ ਆਇਆ।
ਹੂੰ ਪ੍ਰੋਫਾਈਲ ਕੀ ਆ, ਕਿੱਥੇ ਪੜ੍ਹੇ ਸੀ, ਸਕੂਲ ਕਿਹੜਾ ਸੀਗਾ, ਕਾਲਜ ਕਿਹੜਾ ਸੀਗਾ, ਅ, ਰਹਿਣ ਵਾਲੇ ਬੇਸਿਕਲੀ ਕਿਹੜੀ ਜਗ੍ਹਾ ਤੇ ਹੈਗੇ ਹੋ?
ਪ੍ਰੋਫਾਈਲ ਇਹੀ, ਇੱਥੋਂ ਇਸੇ ਗਰਾਊਂਡ ਤੋਂ ਹੀ ਮੈਂ ਸਟਾਰਟ ਕੀਤਾ ਸੀਗਾ ਜੀ, ਇੱਥੇ ਜਿੱਥੇ ਅੱਜ ਖੜੇ ਹਾਂ ਜੀ।
ਜਿੱਥੇ ਆਪਾਂ ਖੜ੍ਹੇ ਹਾਂ।
ਇਹਦੇ ਵਿੱਚ ਮੈਂ ਮਾਲਵਾ ਖਾਲਸਾ ਸਕੂਲ ਤੋਂ ਸਟਾਰਟ ਕੀਤੀ ਸੀ ਐਜੂਕੇਸ਼ਨ ਹਾਂਜੀ, ਫਿਰੋਜ਼ਪੁਰ।
ਫਿਰੋਜ਼ਪੁਰ।
ਉਸ ਤੋਂ ਪਹਿਲਾਂ ਮੈਂ ਮਾਲ ਇਹਦੇ ਤੋਂ ਪਹਿਲਾਂ ਮੈਂ ਹੈਂਡਬਾਲ ਖੇਡਦਾ ਸੀ। ਹੈਂਡਬਾਲ ਦੇ ਵਿੱਚ ਵੀ ਸਕੂਲ ਨੈਸ਼ਨਲ ਮੇਰੇ ਦੋ ਗੋਲਡ ਨੇ। ਉਸ ਤੋਂ ਬਾਅਦ ਇੱਥੇ ਸਰਦਾਰ ਮੋਹਨ ਸਿੰਘ ਸੀ, ਰੇਲਵੇ ਦੇ 'ਚ ਰਿਟਾਇਰ ਹੋਏ ਸੀਗੇ, ਉਹਨਾਂ ਨੇ ਇਹ- ਉਹ ਇੱਥੇ ਕਰਨ ਆਏ ਪ੍ਰੈਕਟਿਸ, ਤੇ ਉਹਨਾਂ ਨੂੰ ਦੇਖ ਕੇ ਮੇਰਾ ਵੀ ਮਨ ਕਰਿਆ ਮੈਂ ਵੀ ਸੁੱਟਾਂ। ਵੈਸੇ ਪਰਮਾਤਮਾ ਵੱਲੋਂ ਮਿਹਰ ਸੀਗੀ ਸ਼ੁਰੂ ਤੋਂ ਹੀ, ਤੇ ਸਰੀਰ ਤਗੜਾ ਸੀਗਾ, ਤੇ ਮੈਂ ਗੋਲਾ ਸੁੱਟਿਆ ਜਦੋਂ ਉਹਨਾਂ ਕੋਲ ਸਾਹਮਣੇ, ਤੇ ਉਹ ਆਂਹਦੇ ਯਾਰ ਤੂੰ ਪਹਿਲੇ ਦਿਨ ਇੰਨਾ ਵਧੀਆ ਸੁੱਟ ਲਿਆ, ਤੂੰ ਇੱਧਰ ਆ ਤੇ ਵਧੀਆ ਕਰੇਗਾ। ਉਹਨਾਂ ਨੇ ਫਿਰ ਸਾਲ ਡੇਢ ਸਾਲ ਇੱਥੇ ਲਵਾਇਆ। ਉਸ ਤੋਂ ਬਾਅਦ ਮੈਂ ਲੁਧਿਆਣੇ ਚਲਾ ਗਿਆ ਸੀ, ਸਪੀਡ ਫੰਡ ਅਕੈਡਮੀ ਸੀ, ਉੱਥੇ ਮੈਂ ਪ੍ਰੈਕਟਿਸ ਕਰਦਾ ਰਿਹਾ। ਉਹ ਦੋ ਹਜ਼ਾਰ ਦੋ 'ਚ ਗਿਆ ਸੀ ਮੈਂ।
ਉੱਥੇ ਫਿਰ ਉੱਥੇ ਵੀ ਰੇਲਵੇ ਦੇ ਏਸ਼ੀਆ ਮੈਡਲਿਸਟ ਸਰਦਾਰ ਨਿਰਮਲ ਸਿੰਘ, ਉਹਨਾਂ ਨੇ ਫਿਰ ਮੈਨੂੰ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਟੈਕਨੀਕ, ਬਹੁਤ ਜ਼ਿਆਦਾ ਟੈਕਨੀਕਲ ਪੁਆਇੰਟ ਈਵੈਂਟ ਹੈਗਾ, ਜ਼ਿਆਦਾ ਕਹਿ ਸਕਦੇ ਜਾਨ ਨਾਲ ਵੀ ਨਹੀਂ ਸੁੱਟਿਆ ਅਤੇ ਤੇ ਨਾ ਹੀ ਇਕੱਲੀ ਟੈਕਨੀਕ ਨਾਲ, ਦੋਨੇ ਚੀਜ਼ਾਂ ਚਾਹੀਦੀਆਂ। ਤੇ ਉਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ। ਉਹਨਾਂ ਚਾਰ ਵਜੇ ਜਿਵੇਂ ਆਏ ਨਾ ਦੁਪਹਿਰੇ ਜੂਨ ਦੇ ਮਹੀਨੇ 'ਚ ਵੀ, ਅਤੇ ਅਸੀਂ ਤਿੰਨ ਤਿੰਨ ਚਾਰ ਚਾਰ ਘੰਟੇ ਉਹਨਾਂ ਮੈਨੂੰ ਟੈਕਨੀਕ 'ਤੇ ਲਵਾਉਣੇ, ਅਤੇ ਨਾਲ ਹੁੰਦੇ ਸਾਡੇ ਅਕੈਡਮੀ ਦੇ ਕੋਚ ਪੰਨੂ ਪੰਨੂ ਸਾਹਿਬ, ਉਹਨਾਂ ਨੇ ਸਾਨੂੰ ਜਿਹੜਾ ਫਿਜ਼ੀਕਲੀ ਫਿਟਨੈਸ ਦੀ ਉਹਨਾਂ ਨੇ ਗੁਰ ਦਿੱਤੇ ਬਹੁਤ ਜ਼ਿਆਦਾ ਅਤੇ ਫਿਟਨੈਸ ਕਰਦੇ। ਉਹ ਇੱਕ ਸਾਲ ਦੇ ਵਿੱਚ ਹੀ ਮੈਂ ਉਦੋਂ ਫਿਰ ਪਹਿਲੇ ਸਾਲ ਹੀ ਆਲ ਇੰਡੀਆ ਯੂਨੀਵਰਸਿਟੀ ਦੇ ਵਿੱਚ ਮੈਡਲ ਮਾਰ ਲਿਆ ਸੀਗਾ ਉਹ।
ਹੂੰ ਅੱਛਾ, ਤੁਸੀਂ ਤੁਸੀਂ ਇੱਕ ਚੀਜ਼ ਦੱਸੀ ਹੁਣੇ, ਤੁਸੀਂ ਕਿਹਾ ਵੀ ਮੈਂ ਪਹਿਲੀ ਵਾਰ ਜਦੋਂ ਗੋਲਾ ਸੁੱਟਿਆ ਉਹ ਵੈਸੇ ਹੀ ਸੁੱਟਤਾ ਸੀ ਤੁੱਕੇ ਨਾਲ ਹੀ, ਮਤਲਬ ਉਂਝ ਹੀ ਵੀ ਮਤਲਬ ਇਹਨੇ ਵੀ ਇਹ ਵੀ ਸੁੱਟ ਕੇ ਇਸ ਤਰ੍ਹਾਂ ਸੀ ਉਹ?
ਹਾਂਜੀ ਹਾਂਜੀ, ਉਹ ਜਿਵੇਂ ਸੁੱਟ ਰਹੇ ਸੀ ਉਹਨਾਂ ਨੂੰ ਦੇਖ ਕੇ ਮੈਂ ਕਿਹਾ ਵੀ ਇਹ ਸੁ- ਸੁੱਟਦੇ ਨੇ, ਉਹਨਾਂ ਨੂੰ ਦੇਖ ਕੇ ਉਵੇਂ ਤੁੱਕੇ ਨਾਲ ਹੀ ਕਹਿ ਸਕਦੇ ਵੀ ਸੁੱਟਿਆ, ਪਰ ਤੁੱਕੇ ਨਾਲ ਵੀ ਮੈਂ ਵਧੀਆ ਸੁੱਟ ਲਿਆ। ਅਤੇ ਉਹਨਾਂ ਨੇ ਕਿਹਾ ਵੀ ਤੂੰ ਵਧੀਆ ਕਰ ਸਕਦਾ ਹੈ, ਵੀ ਤੂੰ ਉਹ ਗੇਮ ਛੱਡ, ਇੱਥੇ ਇਹ ਕਰ, ਤੂੰ ਇਹ ਬਹੁਤ ਜਲਦੀ ਇਹਦੇ 'ਚ ਤਰੱਕੀ ਪਾਏਗਾ। ਉਹੀ ਗੱਲ ਹੋਈ, ਮੈਂ ਇੱਕ ਸਾਲ ਦੇ ਵਿੱਚ ਆਲ ਇੰਡੀਆ ਇੰਟਰ ਯੂਨੀਵਰਸਿਟੀ ਦੇ ਵਿੱਚ ਫਿਰ ਮੈਂ ਗੋਲਡ ਸਿਲਵਰ ਮੈਡਲ ਲੈ ਲਿਆ ਸੀ। ਉਸ ਤੋਂ ਬਾਅਦ ਲਗਾਤਾਰ ਫਿਰ ਮੈਂ ਦੋ ਸਾਲ ਆਲ ਇੰਡੀਆ ਯੂਨੀਵਰਸਿਟੀ ਚੈਂਪੀਅਨ ਰਿਹਾ ਅਤੇ ਰਿਕਾਰਡ ਕੀਤਾ ਮੈਂ।
ਅੱਛਾ, ਮੇਰਾ ਇੱਕ ਲਾਸਟ ਸਵਾਲ ਇਹ ਆ, ਨੌਜਵਾਨਾਂ ਨੂੰ, ਅੱਜ ਦੀ ਪੀੜ੍ਹੀ ਨੂੰ ਜਿਹੜੇ ਗੇਮਸ ਦੇ ਨਾਲ ਹੈਗੇ ਹੀ ਨਹੀਂ, ਜਿਨ੍ਹਾਂ ਨੂੰ ਪਤਾ ਹੀ ਨਹੀਂ, ਹੋ ਸਕਦਾ ਵੀਡੀਓ ਦੇਖਣ ਤੋਂ ਬਾਅਦ ਜਿਵੇਂ ਥੱਪੜ ਵਾਲੀ ਗੇਮ ਲੋਕਾਂ ਨੂੰ ਹੁਣ ਪਤਾ ਲੱਗੀ ਵੀ ਯਾਰ ਇਹਦੇ 'ਚ ਪਾਰਟੀਸਪੇਟ ਕਰ ਸਕਦੇ ਆ, ਇਹ ਵੀ ਕੋਈ ਗੇਮ ਹੁੰਦੀ, ਹੋ ਸਕਦਾ ਇਸ ਗੇਮ ਬਾਰੇ ਵੀ ਬਹੁਤ ਸਾਰੇ ਲੋਕਾਂ ਨੇ ਜਿਵੇਂ ਤੁਸੀਂ ਦੱਸਿਆ ਵੀ ਪਤਾ ਨਾ ਹੋਵੇ, ਪਰ ਕੀ ਅਪੀਲ ਆ ਉਹਨਾਂ ਮੁੰਡਿਆਂ ਨੂੰ, ਉਹਨਾਂ ਨੌਜਵਾਨਾਂ ਨੂੰ, ਉਸ ਨਵੀਂ ਪੀੜ੍ਹੀ ਨੂੰ, ਕੀ ਤੁਹਾਡਾ ਸੰਦੇਸ਼ਾ ਹੈਗਾ ਵੀ ਸਪੋਰਟਸ ਦੇ ਨਾਲ ਕਿਵੇਂ ਜੁੜਿਆ ਜਾਵੇ, ਕਿਵੇਂ ਜੁੜਿਆ ਜਾ ਸਕਦਾ, ਜਿਵੇਂ ਹੁਣ ਜ਼ਿਆਦਾਤਰ ਗਰਾਊਂਡ ਤਾਂ ਖਾਲੀ ਪਏ ਆ?
ਹਾਂਜੀ ਹਾਂਜੀ, ਉਹੀ ਅੱਜ ਕੱਲ੍ਹ ਜਿਵੇਂ ਨਵੀਂ ਪੀੜ੍ਹੀ ਆ, ਜ਼ਿਆਦਾਤਰ ਤਾਂ ਇੱਕ ਮਾਂ ਪਿਓ ਦਾ ਵੀ ਕਸੂਰ ਆ। ਆਪਾਂ ਜਦੋਂ ਬੱਚਾ ਥੋੜ੍ਹਾ ਛੋਟਾ ਹੁੰਦਾ ਮੋਬਾਇਲ ਦੇ ਦਿੰਦੇ ਹੱਥ 'ਚ, ਉਹ ਮੋਬਾਇਲ ਦੀ ਦੁਨੀਆ 'ਚੋਂ ਨਹੀਂ ਨਿਕਲਦੇ ਅਤੇ ਗਰਾਊਂਡ 'ਚ ਤਾਂ ਕੀ ਆਉਣਾ। ਜਦੋਂ ਆਪਣਾ ਥੋੜ੍ਹਾ ਟਾਈਮ ਸੀਗਾ ਉਦੋਂ ਮੋਬਾਇਲ ਵਾਲਾ ਯੁੱਗ ਨਹੀਂ ਸੀ ਹੈਗਾ। ਆਪਾਂ ਹਰੇਕ ਜਦੋਂ ਸਕੂਲ ਤੋਂ ਨਿਕਲਣਾ, ਭੱਜਣਾ, ਭਾਵੇਂ ਘਰੇ ਆ ਜਾਂ ਕੋਈ ਪਿੰਡ ਦਾ ਸੀ ਕਿਵੇਂ ਸੀਗਾ, ਉਹਨੇ ਜਾ ਕੇ ਖੇਡਣਾ, ਭਾਵੇਂ ਆਪਣੀ ਬੇਸਿਕ ਖੇਡਾਂ ਪੇਂਡੂ ਹੁੰਦੀਆਂ ਸੀ, ਉਹਦੇ ਵਿੱਚ ਸਾਰਾ ਦਿਨ ਫਿਜ਼ੀਕਲ ਐਕਟੀਵਿਟੀ ਹੁੰਦੀ ਸੀ, ਭੱਜੇ ਫਿਰਦੇ ਹਾਂ, ਇੱਧਰ ਉੱਧਰ ਛਾਲਾਂ ਮਾਰੀ ਜਾਣੀਆਂ, ਉਹ ਫਿਜ਼ੀਕਲ ਐਕਟੀਵਿਟੀ ਸੀਗੀ। ਉਸ ਤੋਂ ਬਾਅਦ ਚੱਲ ਆਪਣੇ ਗਰਾਊਂਡ ਹੈਗੇ ਸੀ, ਜਿਹੜੇ ਕੋਈ ਪਰਸਨਲ ਗੇਮ ਦੇ ਵਿੱਚ ਆ ਗਏ ਚੱਲ ਬੈਸਟ ਹੋ ਗਏ। ਹੁਣ ਸਭ ਤੋਂ ਵੱਡੀ ਪ੍ਰੋਬਲਮ ਮੋਬਾਇਲ ਹੀ ਆ, ਕਿਉਂਕਿ ਬੱਚੇ ਗਰਾਊਂਡਾਂ 'ਚ ਆਉਂਦੇ ਨਹੀਂ, ਤਾਂ ਹੀ ਖਾਲੀ ਪਏ ਨੇ। ਅਤੇ ਉਸ ਤੋਂ ਵੱਡੀ ਘਾਟ ਇਹ ਵੀ ਹੈ ਕੋ ਕੋਚਾਂ ਦੀ ਵੀ ਹੈਗੀ, ਕੁਛ ਕੋਚ ਨਹੀਂ ਜਿਵੇਂ ਹੈਗੇ ਆਪਣੇ ਛੋਟੇ ਸ਼ਹਿਰ ਨੇ, ਇਹਨਾਂ ਦੇ ਵਿੱਚ ਕੋਚਾਂ ਦੀ ਬਹੁਤ ਕਮੀ, ਕੋਚ ਨਹੀਂ ਹੈਗੇ ਅਤੇ ਬੱਚੇ ਫਿਰ ਆ ਕੇ ਮਿਹਨਤ ਕਰਾਉਣ ਕਰਨ ਕਿਹਦੇ ਕੋਲ, ਇਹ ਚੀਜ਼ ਦੀ ਵੀ ਬਹੁਤ ਕਮੀ ਹੈ ਜੀ।
ਅੱਛਾ, ਮੇਰਾ ਲ- ਅ, ਆਖਰੀ ਇਹ ਸੀਗਾ ਵੀ ਤੁਸੀਂ ਇਸ ਗੇਮ ਦੇ ਵਿੱਚ ਤੁਸੀਂ ਕਿਹਾ ਵੀ ਨੰਬਰ ਇੱਕ ਤੇ ਰਹੇ, ਗੋਲਡ ਲੈ ਕੇ ਆਏ, ਲੱਗਦਾ ਵੀ ਆਉਣ ਵਾਲੇ ਸਮਿਆਂ 'ਚ ਵੀ ਜਦੋਂ ਤੱਕ ਕਹਿੰਦੇ ਵੀ ਸਰੀਰ 'ਚ ਜਾਨ ਆ ਉਦੋਂ ਤੱਕ ਕਿਸੇ ਨੂੰ ਜਿੱਤ ਹਾਸਲ ਨਹੀਂ ਕਰਨ ਦਿਓਗੇ ਤੇ ਹਮੇਸ਼ਾ ਆਪਦੀ ਝੋਲੀ ਦੇ ਵਿੱਚ ਹੀ ਮੈਡਲ ਲੈ ਕੇ ਆਉਂਗੇ, ਇਹ ਹੈਗਾ ਮਤਲਬ ਅ, ਪੰਜਾਬ ਨਾਲ ਜਾਂ ਆਪਦੇ ਆਪ ਨਾਲ ਜਾਂ ਵਾਅਦਾ ਇਹ?
ਬਿਲਕੁਲ ਜੀ, ਅਜੇ ਤੱਕ ਤਾਂ ਇਹੀ ਕੋਸ਼ਿਸ਼ ਆ, ਬਾਕੀ ਪਰਮਾਤਮਾ ਮਿਹਰ ਰੱਖੇ, ਸੱਟਾਂ ਫੇਟਾਂ ਤੋਂ ਬਚਾਵੇ। ਇਹੀ ਕੋਸ਼ਿਸ਼ ਰਹਿ ਗਈ, ਆਉਣ ਵਾਲੇ ਅਗਲੇ ਗਰੁੱਪਾਂ ਦੇ ਵਿੱਚ ਵੀ ਮਿਹਰ ਰੱਖੇ ਪਰਮਾਤਮਾ, ਕਿਸੇ ਨੂੰ ਲਾਗੇ ਨਹੀਂ ਲੱਗਣ ਦਾਂਗੇ, ਵਧੀਆ ਚੜ੍ਹਦੀ ਕਲਾ 'ਚ ਰੱਖਾਂਗੇ ਕੰਮ, ਪੰਜਾਬ ਦਾ ਨਾਂ ਰੋਸ਼ਨ ਕਰਾਂਗੇ। ਬਾਕੀ ਸਰਕਾਰਾਂ ਵੀ ਨਾਲ ਨਾਲ ਸਹਿਯੋਗ ਕਰਨ ਅਤੇ ਆਪਣੇ ਪੰਜਾਬ ਦੇ ਬਹੁਤ ਮੁੰਡੇ ਜਿਹੜੇ ਅੱਗੇ ਨਿਕਲਣਾ ਚਾਹੁੰਦੇ ਨੇ। ਬਾਕੀ ਆਪਣੀਆਂ ਖੇਡ ਨੀਤੀਆਂ ਮਾੜੀਆਂ ਹੋਣ ਕਰਕੇ ਜ਼ਿਆਦਾਤਰ ਆਪਣੇ ਜਿਹੜੇ ਬੱਚੇ ਆ ਉਹ ਬਾਹਰ ਜਾ ਰਹੇ ਆ। ਹੁਣ ਆਪਣੇ ਨਾਲ ਲੱਗਦੀ ਸਟੇਟ ਜਿਵੇਂ ਹਰਿਆਣਾ ਹੈ, ਉੱਥੇ ਜਿਵੇਂ ਪ੍ਰਾਈਜ਼ ਆ, ਉਹ ਜਿਹੜੇ ਵੀ ਜਿੰਨੇ ਵੀ ਸਪੋਰਟਸਮੈਨ ਆਉਂਦੇ ਆ ਬਹੁਤ ਵਧੀਆ ਉਹਨਾਂ ਦੇ ਹਾਈਅਰ ਪ੍ਰਾਈਜ਼ ਨੇ। ਆਪਣੇ ਇੱਥੇ ਬੱਚਿਆਂ ਨੂੰ ਜਾਂ ਕੋਈ ਵੀ ਸਪੋਰਟਸ ਵਾਲੇ, ਉਹਨਾਂ ਨੂੰ ਪ੍ਰਾਈਜ਼ ਖਣੋਂ ਰਹਿ ਜਾਂਦੇ। ਹੁਣ ਇਹ ਸਭ ਤੋਂ ਹਾਰਡ ਵਾਲਾ ਕੰਮ ਇਹ ਆ, ਅਜੇ ਐਜੂਕੇਸ਼ਨ ਜਿਹੜੀ ਆ ਉਹ ਸੌਖੀ, ਬੰਦਾ ਏਸੀ ਥੱਲੇ ਬੈਠ ਕੇ ਪੜ੍ਹ ਲੂਗਾ। ਇੱਥੇ ਪਸੀਨਾ ਕੱਢਣਾ, ਹੱਡ ਤੋੜਨੇ, ਮਿਹਨਤ ਕਰਨੀ, ਆਪਦਾ ਸਾਰਾ ਵੀ ਘਰ ਦਾ ਵੀ ਨੁਕਸਾਨ ਕਰਨਾ, ਖੁਰਾਕ ਵੀ ਲੈਣੀ, ਬਹੁਤ ਜ਼ਿਆਦਾ ਮਿਹਨਤ ਵਾਲਾ ਕੰਮ ਕਹਿ ਸਕਦੇ। ਪਰ ਉਹਦੇ ਬਾਵਜੂਦ ਜਿਵੇਂ ਹੁਣ ਦੋ ਹਜ਼ਾਰ ਸੋਲਾਂ ਤੋਂ ਬਾਅਦ ਮੈਨੂੰ ਲੱਗਦਾ ਸਪੋਰਟਸ ਕੋਟੇ ਦੇ ਵਿੱਚ ਭਰਤੀ ਬਹੁਤ ਘੱਟ ਨਿਕਲੀ ਆ।
ਹੂੰ
ਠੀਕ ਆ, ਉਸ ਤੋਂ ਪਹਿਲਾਂ ਬਹੁਤ ਆਪਣੇ ਸਪੋਰਟਸਮੈਨ ਭਰਤੀ ਸੀ। ਉਸ ਤੋਂ ਬਾਅਦ ਸਰਕਾਰਾਂ ਦਾ ਧਿਆਨ ਹੀ ਨਾ, ਆਪਣੇ ਜਿਹੜੇ ਲੋਕ ਉਹਨਾਂ ਦਾ ਧਿਆਨ ਹੈਗਾ ਵੀ ਬੱਚਿਆਂ ਨੂੰ ਵਾਸਤੇ ਇਹ ਸਰਕਾਰ ਦੇ ਕੰਨ ਖਾਈ ਵੀ ਸਾਡੇ ਬੱਚਿਆਂ ਨੂੰ ਇਹ ਜਿਹੜਾ ਸਰਕਾਰੀ ਕੋਟੇ 'ਚ ਜੋਬ ਦਵਾਈ ਜਾਵੇ, ਉਹ ਬਹੁਤ ਘੱਟ ਨਿਕਲੀਆਂ। ਤੁਸੀਂ ਰਿਕਾਰਡ ਚੈੱਕ ਕਰ ਸਕਦੇ ਜੇ, ਕੋਈ ਵਿਰਲੇ ਵਾਂਝੇ ਨੂੰ ਸਪੋਰਟਸ ਕੋਟੇ ਦੇ ਵਿੱਚ ਜੋਬ ਮਿਲੀ ਆ। ਜਿਹੜੇ ਹੁਣ ਇੰਨੇ ਪੀਰੀਅਡ ਦੇ ਵਿੱਚ ਬੱਚੇ ਮਿਹਨਤ ਕਰ ਰਹੇ ਨੇ ਜਾਂ ਕਰ ਗਏ ਨੇ, ਉਹ ਹੁਣ ਕਿਹੜੇ ਪਾਸੇ ਜਾਣਗੇ ਦੱਸੋ? ਜਿਹੜਾ ਬੰਦਾ ਇੱਕ ਸਪੋਰਟਸ ਵਾਲਾ ਹੈ, ਉਹਨੇ ਜਿਹਨੇ ਮਿਹਨਤ ਕੀਤੀ ਇੱਥੇ, ਉਹ ਹੋਰ ਕੰਮ ਨਹੀਂ ਕਰ ਸਕਦਾ। ਨਾ ਉਹ ਪੜ੍ਹਾਈ 'ਚੋਂ ਵੀ ਗਿਆ ਅਤੇ ਹੋਰ ਕਿਸੇ ਵਪਾਰਕ ਖੇਤਰ ਜਾਂ ਕਿਸੇ ਕੰਮ 'ਚ ਵੀ ਗਿਆ ਅਤੇ ਉਹ ਫਿਰ ਰੁਜ਼ ਬੇਰੁਜ਼ਗਾਰ ਹੁੰਦਾ, ਫਿਰ ਗਲਤ ਕੰਮਾਂ 'ਚ ਪੈਂਦਾ। ਸਾਡੇ ਨਾਲ ਦੇ ਕਈ ਬੰਦੇ ਬਹੁਤ ਸੀ ਜਿਹੜੇ ਗੈਂਗਸਟਰ ਬਣ ਗਏ ਨਾ ਜੋਬ ਹੋਣ ਕਰਕੇ।
ਹੂੰ ਹੂੰ
ਇਹ ਸਰਕਾਰਾਂ ਦੀ ਵੀ ਬਹੁਤ ਜ਼ਿਆਦਾ ਗਲਤ ਪਾਲਿਸੀਆਂ ਬਣੀਆਂ ਹੋਈਆਂ, ਸਰਕਾਰਾਂ ਨੂੰ ਬਹੁਤ ਧਿਆਨ ਦੇਣਾ ਚਾਹੀਦਾ। ਜਿਵੇਂ ਹੁਣ ਨਸ਼ੇ ਦੇ ਖਿਲਾਫ ਆਪਾਂ ਇਹਨਾਂ ਕਹਿ ਰਹੇ ਹਾਂ, ਉਹ ਨਸ਼ਾ ਤਾਂ ਹੀ ਛੱਡਿਆ ਜਾਣਾ ਜੇ ਆਪਾਂ ਗਰਾਊਂਡਾਂ 'ਚ ਧਿਆਨ ਦੇਵਾਂਗੇ। ਛੋਟੇ ਬੱਚਿਆਂ ਤੋਂ ਲੈ ਕੇ, ਛੋਟੇ ਬੱਚਿਆਂ ਦੇ ਬੇਸ ਤੋਂ ਲੈ ਕੇ ਚੱਲੋ ਤੁਸੀਂ, ਹੁਣ ਮੈਂ ਤੁਹਾਨੂੰ ਜਲੰਧਰ ਦਿਖਾ ਦੂੰਗਾ, ਉੱਥੇ ਜਿਹੜੇ ਸਰਕਾਰੀ ਹੋਸਟਲ ਨੇ ਜਾਂ ਜਿਹੜੇ ਇਹਨਾਂ ਨੇ ਬਣਾਈਆਂ ਅਕੈਡਮੀਆਂ, ਉੱਥੇ ਗੰਦਗੀ ਦਾ ਤੁਸੀਂ ਦੇਖੋ ਉਹ ਕਿੰਨਾ ਮਾੜਾ ਹਾਲ, ਮੰਜ਼ਰ ਹਾਲ, ਉੱਥੇ ਜਾ ਕੇ ਖਲੋਣ ਤੱਕ ਨਹੀਂ ਜੀਅ ਕਰਦਾ, ਇਹੋ ਜਿਹੇ ਹਾਲਾਤ ਬਣੇ ਪਏ ਸਪੋਰਟਸ ਸੈੱਲਾਂ ਦੇ।
ਹੂੰ ਬਿਲਕੁਲ।
ਹਾਂ, ਤੁਸੀਂ ਜਾ ਕੇ ਨਿਗਾਹ ਮਾਰਿਓ ਕਿਤੇ।
ਤਾਂ ਬਿਲਕੁਲ, ਇੱਕ ਗਰਾਊਂਡ ਦੇ ਵਿੱਚ ਗੇਮ ਹੁੰਦੀ ਆ, ਇੱਕ ਮੋਬਾਈਲ ਦੇ ਵਿੱਚ ਗੇਮ ਹੁੰਦੀ ਆ। ਪਰ ਪਹਿਲਾਂ ਗਰਾਊਂਡ ਦੇ ਵਿੱਚ ਗੇਮਸ ਖੇਡੀਆਂ ਜਾਂਦੀਆਂ ਸੀ ਔਰ ਨੌਕਰੀ ਵੀ ਲੱਗਦੇ ਸੀ, ਸਰੀਰ ਵੀ ਸੈੱਟ ਰਹਿੰਦੇ ਸੀ, ਹਾਰਟ ਅਟੈਕ ਦੀ ਵੀ ਪ੍ਰੋਬਲਮ ਨਹੀਂ ਆਉਂਦੀ ਸੀ, ਜਾਣੀ ਕਿ ਲੋਕ ਵੀ ਵਧੀਆ ਜ਼ਿੰਦਗੀ ਬਤੀਤ ਕਰਦੇ ਸੀ। ਪਰ ਜਦੋਂ ਗਰਾਊਂਡ ਦੇ ਵਿੱਚੋਂ ਮੋਬਾਈਲ ਦੇ ਵਿੱਚ ਬੱਚੇ ਉਤਾਰੇ ਨੇ ਮਾਪਿਆਂ ਨੇ ਆਪਦੇ, ਜਾਂ ਬੱਚੇ ਵੇਖ ਵੇਖ ਕੇ ਉਤਰੇ ਨੇ, ਉਸ ਤੋਂ ਬਾਅਦ ਹਾਰਟ ਅਟੈਕ ਛੋਟੇ ਛੋਟੇ ਬੱਚਿਆਂ ਨੂੰ, ਇਹੋ ਜਿਹੀਆਂ ਪ੍ਰੋਬਲਮਾਂ ਬਹੁਤ ਜ਼ਿਆਦਾ ਨੇ ਔਰ ਬੱਚੇ ਗਰੋਥ ਵੀ ਨਹੀਂ ਕਰ ਰਹੇ ਔਰ ਬੱਚਿਆਂ ਦਾ ਦਿਮਾਗ ਵੀ ਛੋਟਾ ਹੋ ਗਿਆ ਪਹਿਲਾਂ ਨਾਲੋਂ। ਇਹ ਸਾਰੀਆਂ ਚੀਜ਼ਾਂ ਦੁਬਾਰਾ ਤੋਂ ਮੁੜ ਲਿਆਉਣ ਦੇ ਲਈ ਪਹਿਲਾਂ ਦੀ ਤਰ੍ਹਾਂ ਗਰਾਊਂਡਾਂ ਦੇ ਵਿੱਚ ਉਤਰਨਾ ਪੈਣਾ ਔਰ ਇਹੋ ਜਿਹੀਆਂ ਗੇਮਸ ਦੇ ਨਾਲ ਜੁੜਨਾ ਪੈਣਾ, ਜੋ ਇੱਕ ਗੇਮ ਇਹ ਪ੍ਰਗਟ ਸਿੰਘ ਗਿੱਲ ਬਾਈ ਹੁਣੀ ਖੇਡ ਕੇ ਆਏ ਨੇ। ਗੋਲਡ ਮੈਡਲ ਕੋਈ ਵੀ ਜਿੱਤ ਸਕਦਾ, ਦੁਨੀਆ ਦੇ ਵਿੱਚ ਕੋਈ ਵੀ ਨੰਬਰ ਵਨ ਹੋ ਸਕਦਾ ਹੈ ਅਗਰ ਉਹ ਰਿਐਲਿਟੀ ਦੇ ਵਿੱਚ ਕਿਸੇ ਵੀ ਗੇਮ ਨੂੰ ਖੇਡੇ ਔਰ ਉਹਦੇ 'ਚ ਭਾਗ ਲਵੇ। ਇਹ ਨਹੀਂ ਕਿ ਮੋਬਾਈਲ ਦੇ ਵਿੱਚ ਗੇਮ ਖੇਡ ਕੇ ਤੁਸੀਂ ਪਬਜੀ ਦੇ ਵਿੱਚੋਂ ਨੰਬਰ ਇੱਕ ਤੇ ਆ ਗਏ ਤੇ ਗੋਲੀਆਂ ਗਲੀਆਂ ਚਲਾ ਕੇ ਤੇ ਤੁਸੀਂ ਜਿੱਤ ਗਏ। ਉਹ ਇੱਕ ਰੀਅਲ ਗੇਮ ਕਹਿ ਸਕਦੇ ਹਾਂ। ਜੇ ਰੀਅਲ ਗੇਮ ਦੇ ਵਿੱਚ ਤੁਸੀਂ ਜਾਓਗੇ ਤਾਂ ਵਾਕਈ ਤੁਹਾਡਾ ਸਰੀਰ, ਤੁਹਾਡਾ ਪਰਿਵਾਰ, ਤੁਹਾਡਾ Punjab, ਤੁਹਾਡਾ ਜ਼ਿਲ੍ਹਾ, ਤੁਹਾਡਾ ਘਰ, ਉਹ ਸਾਰੀਆਂ ਚੀਜ਼ਾਂ ਹੀ ਸੈੱਟ ਰਹਿਣਗੀਆਂ। ਇਸ ਗੇਮ ਦੇ ਬਾਰੇ ਕੀ ਤੁਸੀਂ ਪਹਿਲਾਂ ਜਾਣਦੇ ਸੀ ਜਾਂ ਨਹੀਂ ਜਾਣਦੇ ਸੀ, ਉਹ ਕਮੈਂਟ ਦੇ ਵਿੱਚ ਜ਼ਰੂਰ ਆਪਣੀ ਰਾਏ ਸਾਂਝੀ ਕਰਨਾ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਆਪਣੇ ਦੋਸਤਾਂ ਦੇ ਨਾਲ, ਤਾਂ ਜੋ ਇਸ ਗੇਮ ਬਾਰੇ ਵੀ ਲੋਕਾਂ ਨੂੰ ਪਤਾ ਲੱਗ ਸਕੇ ਔਰ ਨੌਜਵਾਨ ਇਸ ਗੇਮ ਦੇ ਨਾਲ ਜੁੜ ਸਕਣ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੋ।